ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਸਰਦਾਰ ਸਾਹਿਬ ਦਾ ਫੋਨ, ਮੋਬਾਈਲ ਆਇਆ ਅੱਜ ਉਹਨਾਂ ਦਾ। ਆਪਾਂ ਇਹਦੀ ਨਾ ਅਨਬਾਕਸਿੰਗ ਕਰਦੇ ਹਾਂ। ਕਹਿੰਦੇ ਆ ਕਿ ਵੀਡੀਓ ਬਣਾ ਲਿਓ ਜਦੋਂ ਤੁਸੀਂ ਖੋਲੋਗੇ, ਸੋ ਇਸ ਵਜ੍ਹਾ ਕਰਕੇ ਮੈਂ ਵੀਡੀਓ ਬਣਾ ਰਹੀ ਹਾਂ। ਇਹ ਅਡਾਪਟਰ, ਡਾਟਾ ਕੇਬਲ। ਸੋ ਪਹਿਲਾਂ ਮੈਂ ਫੋਨ ਚੈੱਕ ਕਰਾਂ। Wow, oh my God, wow, very nice. ਬਹੁਤ ਸੋਹਣਾ ਸਰਦਾਰ ਦਾ ਫੋਨ ਆ। ਆਪਾਂ ਔਨ ਵੀ ਕਰ ਲਿਆ। ਸੋ ਲਓ ਜੀ, ਆਪਣਾ ਫੋਨ ਆ ਚੁੱਕਿਆ ਸਰਦਾਰ ਸਾਹਿਬ ਦਾ। ਬਹੁਤ ਸੋਹਣਾ, ਲੁੱਕ ਵਾਈਜ਼ ਵੀ ਬੜਾ ਸੋਹਣਾ ਫੋਨ ਆ। ਸੋ ਆਪਾਂ ਨੂੰ ਨਾ ਸਰਦਾਰ ਦਾ ਫੋਨ ਰਿਸੀਵ ਹੋ ਗਿਆ। ਇੱਕ ਨਾ ਡਰ ਲੱਗੀ ਜਾਂਦਾ ਡਿੱਗ ਨਾ ਜਾਵੇ ਮੇਰੇ ਹੱਥੋਂ। ਬੜਾ ਸੋਹਣਾ ਫੋਨ ਆ। ਬਹੁਤ ਸੋਹਣਾ ਫੋਨ ਜਿਹੜਾ ਰਿਸੀਵ ਹੋਇਆ ਆਪਾਂ ਨੂੰ। ਇਹਦਾ ਅਡਾਪਟਰ ਆ, ਸੋ ਇਹਦੀ ਡਾਟਾ ਕੇਬਲ ਆ, ਕਾਫੀ ਜ਼ਿਆਦਾ ਲੰਬੀ ਆ ਡਾਟਾ ਕੇਬਲ ਵੀ।
ਉਹ ਨਾ ਵੀਰਾ ਹੁਣੀ ਪਾਰਸਲ ਵਾਲਾ ਫੜਾ ਕੇ ਗਿਆ ਤੇ ਸਰਦਾਰ ਦੀ ਕਾਲ ਆ ਗਈ ਕਿ ਇਹ ਨਾ ਤੂੰ ਬਾਹਰ ਜਾਈਂ, ਉਹ ਮਤਲਬ ਪਾਰਸਲ ਵਾਲਾ ਆਇਆ ਵਾ। ਫਿਰ ਉਹਨਾਂ ਨੂੰ ਕੋਡ ਵਗੈਰਾ ਲਿਖਵਾਉਣਾ ਸੀਗਾ ਤੇ ਫਿਰ ਆਪਾਂ ਨੂੰ ਕੋਡ ਸਰ ਉਹਨਾਂ ਨੇ ਦੱਸਤਾ ਮੈਨੂੰ, ਸਰਦਾਰ ਨੇ ਫੋਨ 'ਤੇ ਕਾਲ 'ਤੇ ਦੱਸਤਾ ਸੀਗਾ ਵੀ ਤੂੰ ਆਹ ਵਾਲਾ ਕੋਡ ਦੱਸ ਦੇ ਉਹਨਾਂ ਨੂੰ। ਅਸੀਂ ਕੋਡ ਦੱਸਤਾ, ਬਸ ਉਹਨਾਂ ਨੂੰ ਕੋਡ ਚਾਹੀਦਾ ਸੀ, ਉਹਨਾਂ ਨੇ ਫਿਲ ਕਰਨਾ ਸੀ ਤੇ ਸਾਨੂੰ ਔਡਰ ਦੇ ਦੇਣਾ ਸੀਗਾ। ਔਨਲਾਈਨ ਔਡਰ ਕੀਤਾ ਹੋਇਆ ਸੀਗਾ ਸਰਦਾਰ ਦਾ। ਸੋ ਇਹਦਾ ਇਹ ਕਵਰ ਆ, ਬੜਾ ਸੋਹਣਾ, ਪੈਕਿੰਗ ਬਹੁਤ ਵਧੀਆ ਸੀਗੀ। ਬਲੈਕ ਕਲਰ ਦਾ ਕਵਰ ਆ, ਨਾਲ ਅਡਾਪਟਰ, ਚਾਰਜਿੰਗ, ਪੂਰਾ ਸਾਰਾ ਸਿਸਟਮ ਨਾਲ ਆ ਇੱਦਾਂ। ਇਹ ਹੈਗਾ ਵਾ Poco X6 ਆ, 5G phone ਆ। ਸਰਦਾਰ ਦਾ ਨਾ ਫੋਨ ਸੀਗਾ ਜਿਹੜਾ ਮਤਲਬ ਖਰਾਬ ਹੋ ਗਿਆ ਸੀਗਾ। ਉਹਨਾਂ ਦਾ ਐਕਚੁਅਲੀ ਕੰਮ ਆ ਜਿਹੜਾ ਉਹ ਵੀ ਮਤਲਬ ਫੋਨ 'ਤੇ ਹੀ ਆ ਸਾਰਾ ਤਕਰੀਬਨ, ਤਾਂ ਕਰਕੇ ਸਾਨੂੰ ਲੋੜ ਪਈ ਹੈਗੀ। ਇਹ ਹੈ 15,000 'ਚ ਪੈ ਗਿਆ ਸਾਨੂੰ ਫੋਨ। ਤੇ ਬਾਕੀ ਸਰਦਾਰ ਸਾਹਿਬ ਨੂੰ ਫੋਨ ਦੀ ਬਹੁਤ ਜ਼ਿਆਦਾ ਲੋੜ ਸੀਗੀ, ਸੋ ਇਸ ਵਜ੍ਹਾ ਕਰਕੇ ਸਾਨੂੰ ਜਿਹੜਾ ਇਹ ਫੋਨ ਆ ਲੈਣਾ ਪਿਆ। ਪਹਿਲਾਂ ਅਸੀਂ ਕਿੰਨੇ ਟਾਈਮ 'ਤੇ ਸਰਦਾਰ ਸਾਹਿਬ ਸਾਰੀ ਜਾਂਦੇ ਸੀਗੇ ਵੀ ਚੱਲ ਕੋਈ ਗੱਲ ਨਹੀਂ, ਵੀ ਫੇਰ ਲੈ ਲਾਂਗੇ, ਫੇਰ ਲੈ ਲਾਂਗੇ। ਪਰ ਹੁਣ ਨਾ ਸਰਦਾਰ ਸਾਹਿਬ ਕੰਮ ਕਰਦੇ ਸੀਗੇ ਤੇ ਨਾਲ ਹੀ ਮਤਲਬ ਉਹਨਾਂ ਦਾ ਕੰਮ ਕਈ ਵਾਰੀ ਮੈਨੂੰ ਕਾਲ ਲਾ ਕੇ ਕਰਵਾਉਂਦੇ ਸੀਗੇ, ਫੋਨ ਹੈਂਗ ਹੋ ਜਾਂਦਾ ਸੀ, ਕੰਮ ਕਰਦੇ ਕਰਦੇ ਬੰਦ ਹੋ ਜਾਂਦਾ ਸੀਗਾ। ਤਾਂ ਕਰਕੇ ਨਾ ਫਿਰ ਸਰਦਾਰ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਸੀਗੀ ਕੰਮ ਕਰਨ 'ਚ। ਸੋ ਇਸ ਵਜ੍ਹਾ ਕਰਕੇ ਫਿਰ ਆਪਾਂ ਨੂੰ ਜਿਹੜਾ ਨਵਾਂ ਫੋਨ ਲੈਣਾ ਪਿਆ ਵਾ। ਸੋ ਆਪਾਂ ਲੈ ਲਿਆ। ਹੁਣ ਸਰਦਾਰ ਸਾਹਿਬ ਆਉਣਗੇ, ਬਹੁਤ ਖੁਸ਼ ਹੋਣਗੇ। ਕਿੰਨੇ ਦਿਨਾਂ ਦੇ ਕਰੀ ਜਾਂਦੇ ਸੀ ਮੇਰਾ ਔਡਰ ਪਹੁੰਚਣ ਵਾਲਾ, ਅੱਜ ਅੱਜ ਮੇਰਾ ਫੋਨ ਆ ਜਾਣਾ। ਕਿੰਨੇ ਦਿਨਾਂ ਤੋਂ ਇੱਦਾਂ ਹੀ ਕਰੀ ਜਾਂਦੇ ਸੀ। ਸਰਦਾਰ ਦੀ ਨਾ ਕਾਲ ਵੀ ਆਈ ਜਾਂਦੀ, ਸਰਦਾਰ ਦੀ ਨਾ ਕਾਲ ਵੀ ਆਈ ਜਾਂਦੀ ਹੈ। ਬਾਕੀ ਸਾਰਾ ਕੁਝ ਸਰਦਾਰ ਸਾਹਿਬ ਦੱਸਣਗੇ, ਮੈਂ ਤਾਂ ਔਨ ਕਰ ਲਿਆ ਸੀਗਾ ਫੋਨ ਬਸ। ਫੋਨ ਦੀ ਲੁੱਕ ਬੜੀ ਵਧੀਆ ਆ। ਫੋਨ ਬਹੁਤ ਸੋਹਣਾ ਵਾ। ਸਰਦਾਰ ਹੁਣ ਆ ਕੇ ਸਿੰਮ ਪਾਉਣਗੇ। ਅਸੀਂ ਨਾ ਕੈਸ਼ ਹੀ ਲਿਆ ਵਾ ਫੋਨ, ਕਿਸ਼ਤਾਂ 'ਤੇ ਨਹੀਂ ਲਿਆ ਸੀਗਾ। ਫਿਰ ਕਿਸ਼ਤਾਂ 'ਤੇ ਪਤਾ ਕੀ ਆ, ਇੱਕ ਤਾਂ ਹਰ ਮਹੀਨੇ ਨਾ ਫਿਰ ਟੈਨਸ਼ਨ ਜਿਹੀ ਰਹਿੰਦੀ ਆ ਤੇ ਫਿਰ ਉਹ ਮਹਿੰਗਾ ਵੀ ਪੈ ਜਾਂਦਾ ਥੋੜ੍ਹਾ ਜਿਹਾ। ਫਿਰ ਇਸ ਵਜ੍ਹਾ ਕਰਕੇ ਅਸੀਂ ਸੋਚਿਆ ਵੀ ਕੈਸ਼ ਲੈ ਲੈਂਦੇ ਹਾਂ। ਥੋੜ੍ਹਾ ਫੋਨ ਲੈ ਲਿਆ ਇਹ, ਕਿਉਂਕਿ ਸਰਦਾਰ ਸਾਹਿਬ ਨੂੰ ਲੋੜ ਸੀਗੀ। ਜਦੋਂ ਆਪਣਾ ਕੰਮ ਹੀ ਸਾਰਾ ਫੋਨ 'ਤੇ ਆ, ਤਾਂ ਕਰਕੇ ਫਿਰ ਆਪਾਂ ਨੂੰ ਜਿਹੜਾ ਇਹ ਫੋਨ ਆ ਲੈਣਾ ਹੀ ਪੈਣਾ ਸੀਗਾ। ਇਹ ਫੋਨ ਬਿਨਾਂ ਸਰਨਾ ਨਹੀਂ ਸੀਗਾ। ਤੇ ਵੈਸੇ ਸਰਦਾਰ ਸਾਹਿਬ ਇੱਦਾਂ ਨਹੀਂ ਕਰਦੇ, ਮਤਲਬ ਪੈਸੇ ਵੇਸਟ ਨਹੀਂ ਕਰਦੇ ਇੰਨੇ।
ਤੇ ਹੁਣ ਪਹਿਲਾਂ ਮੈਂ ਫੋਨ ਲਿਆ ਸੀਗਾ, ਉਦੋਂ ਸਾਡਾ ਕਾਫੀ ਖਰਚਾ ਹੋ ਗਿਆ। ਫੋਨ ਮਤਲਬ ਫੋਨ ਆ ਨਾ, ਇਹ ਸਾਂਭ ਸਾਂਭ ਕੇ ਰੱਖਣ ਵਾਲੀ ਹੋਈ ਚੀਜ਼ ਆ ਵੀ ਨਾ ਇਹਦੇ ਵਿੱਚ ਮਤਲਬ ਸਾਰਾ ਆਪਣਾ ਡਾਟਾ ਵੀ ਤਕਰੀਬਨ ਇਹਦੇ ਵਿੱਚ ਹੀ ਹੁੰਦਾ। ਰਹੀ ਗੱਲ ਫੋਨ ਆਪਾਂ ਜ਼ਰੂਰੀ ਆ, ਸਰਦਾਰ ਸਾਹਿਬ ਦਾ ਕੰਮ ਆ ਫਿਰ ਜਿਹੜਾ ਫੋਨ 'ਤੇ ਆ, ਸੋ ਇਸ ਵਜ੍ਹਾ ਕਰਕੇ ਅਸੀਂ ਫੋਨ ਲੈ ਲਿਆ। ਅਤੇ ਸ਼ੁਕਰ ਆ ਵਾਹਿਗੁਰੂ ਦਾ, ਫੋਨ ਸਾਡਾ ਪਹੁੰਚ ਗਿਆ। ਪਹਿਲਾਂ ਨਾ ਉਹ ਵੀਰਾ ਕਹੀ ਜਾਂਦਾ ਸੀ ਪਾਰਸਲ ਵਾਲਾ, ਮੈਂ ਕਿਹਾ ਵੀ ਖੋਲ੍ਹ ਕੇ ਦੇਖ ਲਈਏ ਵੀਰੇ ਅਸੀਂ ਇਹਨੂੰ ਪਾਰਸਲ ਨੂੰ, ਤਾਂ ਉਹ ਕਹਿੰਦੇ ਵੀ ਨਹੀਂ ਵੀ ਇੱਦਾਂ ਨਹੀਂ ਮੈਂ ਖੋਲ੍ਹਣ ਦੇ ਸਕਦਾ, ਵੀ ਮੈਨੂੰ ਤਾਂ ਬਸ ਮੈਨੂੰ ਇਹ ਪਰਮਿਸ਼ਨ ਨਹੀਂ ਹੈਗੀ ਵੀ ਮੈਂ ਉੱਥੇ ਖੋਲ੍ਹਣ ਨਹੀਂ ਦੇ ਸਕਦਾ, ਵੀ ਟੇਪਾਂ ਟੂਪਾਂ ਲੱਗੀਆਂ ਹੋਈਆਂ, ਵੀ ਕਿਤੋਂ ਖੁੱਲ੍ਹਿਆ ਨਹੀਂ ਹੈਗਾ। ਫਿਰ ਸਰਦਾਰ ਸਾਹਿਬ ਮੈਨੂੰ ਕਹਿਣ ਲੱਗ ਗਏ, ਕਹਿੰਦੇ ਪੂਰਾ ਪੈਕ ਆ ਨਾ ਪਾਰਸਲ? ਮੈਂ ਕਿਹਾ ਹਾਂਜੀ ਪੈਕ ਆ। ਮਤਲਬ ਦੇਖਿਆ ਨਾ ਇਹਨੇ ਮਤਲਬ ਡੱਬੇ ਦੇ ਵਿੱਚ ਆਇਆ, ਜਿੱਦਾਂ ਤੁਹਾਨੂੰ ਮੈਂ ਵੀਡੀਓ 'ਚ ਦਿਖਾਇਆ ਆ, ਬਬਲ ਰੈਪ ਜਿਹੇ ਦੇ ਵਿੱਚ ਪੈਕ ਸੀਗਾ ਫੋਨ, ਡੱਬਾ ਵਾਲਾ, ਫਿਰ ਵਿੱਚ ਫੋਨ ਸੀਗਾ। ਅਤੇ ਫਿਰ ਸਰਦਾਰ ਕਹਿੰਦੇ ਵੀ ਚੱਲ ਕੋਈ ਨਾ, ਵੀ ਤੂੰ ਦੇਖ ਲੈ, ਪੈਕਿੰਗ ਚੈੱਕ ਕਰ ਲੈ ਇੱਕ ਵਾਰੀ, ਫਿਰ ਲੈ ਲੈ। ਤੁਸੀਂ ਵੀ ਕਦੇ ਵੀ ਨਾ ਕਾਫੀ ਵਾਰੀ ਚਾਂਸ ਸੁਣੇ ਆ ਵੀ ਵਿੱਚ ਨਾ ਜਾਂ ਕੋਈ ਇੱਟਾਂ ਰੋੜੇ ਪਾ ਕੇ ਦੇ ਤੇ ਜਾਂ ਇੱਦਾਂ ਵੀ ਹੁੰਦਾ ਵਾ। ਸੋ ਇਸ ਵਜ੍ਹਾ ਕਰਕੇ ਜਿਹੜਾ ਤੁਸੀਂ ਵੀ ਆਪਦਾ ਪਾਰਸਲ ਧਿਆਨ ਨਾਲ ਲਿਆ ਕਰੋ, ਚੈੱਕ ਕਰਕੇ ਲਿਆ ਕਰੋ। ਅਤੇ ਫਿਰ ਆਪਾਂ ਉਹਨਾਂ ਨੂੰ ਕੋਡ ਦੱਸਤਾ, ਫੋਨ ਆਪਾਂ ਫੜ ਲਿਆ ਸੀ। ਅਤੇ ਫਿਰ ਜਦੋਂ ਵੀ ਤੁਸੀਂ ਨਵਾਂ ਫੋਨ ਲੈਂਦੇ ਹੋ ਤਾਂ ਤੁਸੀਂ ਜਿਹੜੀ ਆਪਣੀ ਵੀਡੀਓ ਆ ਗਈ ਲਾਈਵ, ਉਹ ਜ਼ਰੂਰ ਬਣਾ ਲਿਆ ਕਰੋ, ਕਿਉਂਕਿ ਫਿਰ ਤੁਸੀਂ ਦੱਸ ਸਕਦੇ ਹੋ ਸਾਡੀ ਇੰਨੇ ਟਾਈਮ 'ਤੇ ਵੀਡੀਓ ਬਣੀ ਹੋਈ ਆ ਅਤੇ ਵੀ ਮਤਲਬ ਸਹੀ ਆ ਤਾਂ ਪਾਰਸਲ ਤਾਂ ਗੁੱਡ ਆ, ਤਾਂ ਚੰਗੀ ਗੱਲ ਆ, ਹੈ ਨਾ। ਅਤੇ ਜੇ ਨਹੀਂ ਆਪਣੀ ਤਾਂ ਫਿਰ ਆਪਾਂ ਅੱਗੋਂ ਕੋਈ ਵੀ ਐਕਸ਼ਨ ਲੈ ਸਕਦੇ ਹਾਂ, ਹੈ ਨਾ, ਜਿਹੜੇ ਆਪਾਂ ਕੰਪਨੀ ਜਾਂ ਕਿਸੇ ਤੋਂ ਵੀ ਮੰਗਵਾਇਆ, ਔਡਰ ਕੀਤਾ। ਸੋ ਬਾਕੀ ਸਰਦਾਰ ਸਾਹਿਬ ਦੱਸਣਗੇ ਆਪਣੇ ਫੋਨ ਬਾਰੇ। ਇਹ ਵੀਡੀਓ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। Thank you so much. Baba ji ਸਾਰਿਆਂ ਦੀ ਇੱਦਾਂ ਇੱਦਾਂ ਛੋਟੀਆਂ ਛੋਟੀਆਂ ਵਿਸ਼ਿਜ਼ ਨੂੰ ਪੂਰਾ ਕਰਨ। ਸਰਦਾਰ ਦੀ ਬਹੁਤ ਟਾਈਮ ਤੋਂ ਵਿਸ਼ ਸੀਗੀ ਵੀ ਮੈਂ ਫੋਨ ਲੈ ਲਵਾਂ, ਫੋਨ ਲੈ ਲਵਾਂ, ਬਸ ਹੋਰ ਖਰਚੇ ਲੋਟ ਨਹੀਂ ਸੀ ਆਉਂਦੇ। ਸੋ ਇਸ ਵਜ੍ਹਾ ਕਰਕੇ ਅਸੀਂ ਥੋੜ੍ਹੇ ਜਿਹੇ ਲੇਟ ਹੋ ਗਏ, ਕਿਉਂਕਿ ਇੱਕ ਤਾਂ ਆਲਰੇਡੀ ਪਹਿਲਾਂ ਮੈਂ ਵੀ ਫੋਨ ਲਿਆ ਵਾ। ਮੈਂ ਲੈਤਾ ਸੀਗਾ ਪੋਕੋ, ਨਹੀਂ ਮੇਰਾ ਓਪੋ ਦਾ ਵਾ, ਇਹ ਪੋਕੋ ਆ, ਮੇਰੇ ਵਾਲਾ ਓਪੋ A55 ਆ। ਪਹਿਲਾਂ ਫਿਰ ਮੈਂ ਉਦੋਂ ਫੋਨ ਲਿਆ, ਮੇਰਾ ਫੋਨ ਵੀ ਕਾਫੀ ਮਹਿੰਗਾ ਸੀ ਅਤੇ ਸਰਦਾਰ ਸਾਹਿਬ ਦਾ ਤਾਂ ਫਿਰ ਵੀ ਠੀਕ ਠੀਕ ਆ। ਸਰਦਾਰ ਸਾਹਿਬ ਦਾ ਸਿਰਫ 15,000 ਦਾ ਫੋਨ ਆਗਾ। ਚਲੋ ਤੰਦਰੁਸਤੀ ਚਾਹੀਦੀ ਆ, ਪੈਸੇ ਤਾਂ ਕਮਾਏ ਜਾਣਗੇ, ਜਿਹੜੀ ਚੀਜ਼ ਦੀ ਲੋੜ ਆ ਉਹ ਤਾਂ ਲੈਣੀ ਲੈਣੀ ਆ ਆਪਾਂ। ਸੋ ਬਾਕੀ ਸਰਦਾਰ ਸਾਹਿਬ ਦੱਸਣਗੇ। Thank you so much ਜੀ। ਆਪਾਂ ਵੀ ਨਹਾ ਧੋ ਕੇ ਰੈਡੀ ਹੋ ਗਏ ਸੀ ਅਤੇ ਮੇਰੀ ਨਾ ਸਿਹਤ ਠੀਕ ਨਹੀਂ ਸੀਗੀ, ਤਾਂ ਕਰਕੇ ਫਿਰ ਥੋੜ੍ਹਾ ਜਿਹਾ ਲੇਟ ਹੋ ਗਏ ਆਪਾਂ। ਪਰੇ ਹਟੋ। ਸਰਦਾਰ ਸਾਹਿਬ ਆ ਗਏ। ਠੀਕ ਹੈ ਸਰਦਾਰ ਸਾਹਿਬ, ਕਿੰਨਾ ਕੁ ਵਧੀਆ ਲੱਗ ਰਿਹਾ, ਕਿੰਨੇ ਖੁਸ਼ ਹੋ ਗਏ?
ਬਹੁਤ ਵਧੀਆ ਫੋਨ ਆ।
ਇੱਦਾਂ ਕਰ ਲੈ।
ਗੱਲਬਾਤ ਆ ਪੂਰੀ।
ਸਹੀ ਨਹੀਂ ਆ ਰਿਹਾ, ਉਧਰ ਲਾਈਟ ਪੈ ਰਹੀ ਆ।
ਜ਼ਿਆਦਾ ਬਰਾਈਟਨੈਸ ਤੇਜ਼ ਆ।
ਤੁਹਾਡੇ ਫੋਨ ਦੀ। ਸੋ ਇਹਦਾ ਨਾ 108 ਮੈਗਾਪਿਕਸਲ ਦਾ ਤਾਂ ਕੈਮਰਾ ਹੀ ਆ, ਡੂਅਲ ਕੈਮਰਾ ਵਾ, ਡਬਲ ਆ ਕੈਮਰੇ ਦੋ ਨੇ।
ਪੂਰੀ ਟੱਚ।
ਬੜਾ ਸੋਹਣਾ 108 ਮੈਗਾਪਿਕਸਲ ਆ।
ਹੁਣ ਉਹ ਤੋਂ ਕੈਮਰਾ ਰਿਕਾਰਡ ਕਰਦੇ ਆ ਵੀਡੀਓ, ਹੁਣ ਇੱਥੋਂ ਵੀ ਮੈਂ ਕਰਕੇ ਦਿਖਾਉਣਾ।
ਪਹਿਲੀ ਫੋਟੋ ਆਪਣੀ ਲਓ। ਤੁਹਾਨੂੰ ਇੰਨਾ ਵੀ ਨਹੀਂ ਉਹ ਹੈਗਾ ਵੀ ਮੈਂ ਆਪਣੀ ਵਾਈਫ ਨਾਲ ਇੱਕ ਫੋਟੋ ਲੈ ਲਵਾਂ?
ਕੋਈ ਨਹੀਂ, ਆਪਾਂ ਹੁਣੇ ਲੈ ਲੈਂਦੇ ਹਾਂ।
ਇੱਕ ਮਿੰਟ ਆ, ਪਰੇ ਤਾਂ ਕਰ ਲੈਣ। ਫੋਨ ਆ ਹੋਇਆ ਤਾਂ ਚੱਕ ਲਓ, ਜੇ ਡਾਟਾ ਇੱਧਰ ਕਰਨਾ, ਪਹਿਲਾਂ ਹੀ ਉਹਨੂੰ ਸੁੱਟੀ ਜਾਂਦੇ ਹੋ।
ਆ ਵੀਡੀਓ ਰਿਕਾਰਡਿੰਗ ਥੋੜ੍ਹਾ ਜਿਹਾ ਦੂਰੋਂ ਆ, ਦੂਰੋਂ ਲੈ ਰਿਹਾ।
ਸਰਦਾਰ ਸਾਹਿਬ ਬਹੁਤ ਖੁਸ਼ ਹੋਏ। ਬਾਕੀ ਨਾ ਪ੍ਰੋਸੈਸ ਬਾਰੇ ਇਹਦੇ ਸਰਦਾਰ ਸਾਹਿਬ ਦੱਸਣਗੇ, ਕਿਉਂਕਿ ਮੈਨੂੰ ਇੰਨੀ ਜ਼ਿਆਦਾ ਨੌਲੇਜ ਨਹੀਂ, ਬਟ ਮੈਂ ਥੋੜ੍ਹਾ ਬਹੁਤਾ ਪੜ੍ਹਿਆ ਸੀਗਾ। 108 ਮੈਗਾਪਿਕਸਲ ਦੇ ਦਾ ਕੈਮਰਾ ਆ।
ਆ 108 ਮੈਗਾਪਿਕਸਲ ਦਾ ਕੈਮਰਾ ਤੇ। ਹਾਂ, ਹਜੇ ਇਹਦੀਆਂ ਸੈਟਿੰਗਾਂ ਕਰਨ ਵਾਲੀਆਂ ਨੇ ਸਾਰੀਆਂ, ਕੈਮਰੇ ਦੀਆਂ ਸਾਰੀਆਂ ਸੈਟਿੰਗਾਂ ਕਰਨ ਵਾਲੀਆਂ ਨੇ। ਹਾਂ, ਥੋੜ੍ਹਾ ਜਿਹਾ ਜ਼ੂਮ ਜ਼ਿਆਦਾ ਨਾ, ਜ਼ੂਮ ਥੋੜ੍ਹਾ ਜਿਹਾ ਉਹ ਵੀ ਦੇਖਣਾ ਘੱਟ ਕਿਵੇਂ ਹੋਊ।
ਹੋ ਸਕਦਾ ਆਪਾਂ ਸਰਦਾਰ ਸਾਹਿਬ ਨਾਲ ਬਦਲ ਲਈਏ ਫੋਨ, ਹਨਾ?
ਤੈਨੂੰ ਤਾਂ ਦੇ ਦੂੰ।
ਦੇ ਦੋਗੇ?
ਹੂੰ।
ਚਲੋ ਕੋਈ ਨਾ। ਇਹ ਫਾਈ
ਜ਼ੂਮ ਇਨ ਜ਼ੂਮ ਆਊਟ ਕਿੱਥੋਂ ਹੁੰਦਾ ਹੁੰਦਾ ਜੀ?
ਜ਼ੂਮ ਉਹ ਤਾਂ ਤੁਸੀਂ ਔਨ ਕਰੋਗੇ। ਔਨ ਕੀਤੀ ਹੋਈ ਵੀਡੀਓ?
ਥੋੜ੍ਹਾ ਉਹ ਜ਼ਿਆਦਾ ਆ ਰਹੀ ਹੈ ਨਾ।
ਇੱਥੋਂ ਇਹਦੀ ਸੈਟਿੰਗ 'ਚ ਜਾ ਕੇ ਹੁੰਦਾ ਹੋਊਗਾ। ਤੇ ਸਰਦਾਰ ਨਾ ਮਤਲਬ ਆਪਾਂ ਸਰਦਾਰ ਸਾਹਿਬ ਨੂੰ ਨਵਾਂ ਹੀ ਫੋਨ ਰੱਖਣ ਦੇਵਾਂਗੇ। ਮੇਰੇ ਵਾਲਾ ਵੀ ਨਵਾਂ ਹੀ ਆ, ਪਰ ਹੁੰਦਾ ਨਾ ਵੀ ਨਵੀਂ ਚੀਜ਼ ਆ ਸਾਹਮਣੇ ਤਾਂ ਦੇਖ ਕੇ ਉਹ ਲੱਗਦਾ। ਪਰ ਨਾ ਸਰਦਾਰ ਸਾਹਿਬ ਨੂੰ ਇਹੀ ਫੋਨ, ਮੇਰਾ 4G ਹੈ, ਇਹਨਾਂ ਦਾ 5G ਆ। ਸੋ 5G 'ਤੇ ਅਨਲਿਮਟਿਡ ਨੈੱਟ ਜਿਹੜਾ ਮਿਲਦਾ, ਤੁਹਾਨੂੰ ਪਤਾ ਹੀ ਆ। ਸੋ ਇਸ ਵਜ੍ਹਾ ਕਰਕੇ ਸਰਦਾਰ ਨੂੰ ਇੰਟਰਨੈਟ ਦੀ ਜ਼ਿਆਦਾ ਲੋੜ ਪੈਂਦੀ ਆ।
ਦੇਖ।
ਸਰਦਾਰ ਨੂੰ ਨਾ ਇੰਟਰਨੈਟ ਦੀ ਜ਼ਿਆਦਾ ਲੋੜ ਪੈਂਦੀ ਆ। ਸੋ ਪਹਿਲੀ ਪਿਕ ਅਸੀਂ ਇਹ ਫੋਨ 'ਚ ਸਾਡੇ ਦੋਨਾਂ ਦੀ ਖਿੱਚੀ ਆ। ਇਹਨਾਂ ਨੂੰ ਇੰਟਰਨੈਟ ਦੀ ਜ਼ਿਆਦਾ ਲੋੜ ਪੈਂਦੀ ਕਿਉਂਕਿ ਇਹਨਾਂ ਦਾ ਕੰਮ ਹੀ ਇੱਦਾਂ ਦਾ ਵਾ। ਸੋ ਇਸ ਵਜ੍ਹਾ ਕਰਕੇ ਸਰਦਾਰ ਕੋਲੇ 5G ਵੀ ਚੱਲੂਗਾ, ਮੇਰੇ ਕੋਲ 4G ਚੱਲੂਗਾ। ਕੋਈ ਨਾ, ਵਾਹਿਗੁਰੂ ਕਿਰਪਾ ਕਰਨ, ਫਿਰ ਮੈਂ ਵੀ 5G ਲੈ ਲੂੰਗੀ, ਹੌਲੀ ਹੌਲੀ ਘਰੇ ਵਾਈਫਾਈ ਲੱਗ ਜੂ। ਵੈਸੇ ਤਾਂ ਵਾਈਫਾਈ ਲੋੜ ਹੀ ਨਹੀਂ ਗੀ।
ਆ ਦੇਖ, ਆ ਦੇ ਜ਼ੂਮ 2x।
ਮੈਂ ਪਹਿਲਾਂ ਵੀਡੀਓ ਉਹ ਕਰ ਲੈਂਦੀ ਹੈਗੀ, ਸ਼ੂਟ ਕਰ ਲੈਂਦੀ ਹਾਂ, ਫਿਰ ਜਦੋਂ ਜਸ਼ਨ ਕੋਲੇ ਵੀ 5G ਆ ਅਤੇ ਸਰਦਾਰ ਕੋਲੇ ਵੀ 5G phone ਆ, ਤਾਂ ਫਿਰ ਮੈਂ ਇਹਨਾਂ ਤੋਂ ਜਿਹੜਾ ਆਪਣਾ ਹੋਟਸਪੋਟ ਔਨ ਕਰਕੇ ਨਾ, ਹੋਟਸਪੋਟ ਔਨ ਕਰ ਲੈਂਦੀ ਹਾਂ ਅਤੇ ਫਿਰ ਆਪਣੀਆਂ ਵੀਡੀਓਸ ਨੇ ਜਿਹੜੀਆਂ ਮੈਂ ਅਪਲੋਡ ਕਰ ਲੈਂਦੀ ਹਾਂ।
ਫੋਟੋ।
ਉਹ ਆ ਰਹੀ ਆ, ਫੋਟੋਸ ਆ ਰਹੀਆਂ ਨੇ, ਵੀਡੀਓਸ ਆ ਰਹੀਆਂ ਨੇ। ਅਤੇ ਬਾਕੀ ਨਾ ਇਹਨਾਂ ਤੋਂ ਮੈਂ ਜਿਹੜਾ ਹੋਟਸਪੋਟ ਲੈ ਲੈਂਦੀ ਹਾਂ ਅਤੇ ਫਿਰ ਉਹਦੇ ਨਾਲ ਆਪਣਾ ਜਿਹੜੀ ਵੀਡੀਓ ਮੈਂ ਅਪਲੋਡ ਕਰ ਲੈਂਦੀ ਹਾਂ, ਮਤਲਬ ਜ਼ਿਆਦਾ ਕੁਆਲਿਟੀ 'ਚ ਵੀ ਕਰ ਸਕਦੀ ਹਾਂ, ਨਹੀਂ ਤਾਂ ਫਿਰ ਲਿਮਟਿਡ ਠੀਕ ਠੀਕ ਜਿਹੇ 'ਚ ਰਹਿਣਾ ਪੈਂਦਾ ਸੀ, ਕਿਉਂਕਿ ਜੇ ਆਪਣੀ ਜ਼ਿਆਦਾ ਕੁਆਲਿਟੀ 'ਚ ਵੀਡੀਓ ਹੁੰਦੀ ਆ ਤਾਂ ਫਿਰ ਆਪਾਂ ਨੂੰ ਉਨੀ ਜ਼ਿਆਦਾ ਨੈੱਟ ਦੀ ਜ਼ਰੂਰਤ ਪੈਂਦੀ ਹੈ।
ਅੱਛਾ, ਇੱਦਾਂ ਹੋਣਾ ਜ਼ੂਮ।
ਸੋ ਹੁਣ ਆਪਾਂ ਨੂੰ ਇੰਟਰਨੈਟ ਦੀ ਕੋਈ ਵੀ ਟੈਨਸ਼ਨ ਨਹੀਂ ਹੈਗੀ, ਚਾਹੇ ਮੇਰਾ 2 GB 1.5 GB ਉੱਡ ਵੀ ਜਾਵੇ ਤਾਂ ਮੈਨੂੰ ਇਹਨਾਂ ਦਾ ਕੋਈ ਟੈਨਸ਼ਨ ਨਹੀਂ ਹੈਗੀ, ਕਿਉਂਕਿ ਜਸ਼ਨ ਦਾ ਫਿਕਸ ਟਾਈਮ ਆ, ਫਿਰ ਉਹਦੇ ਜਦੋਂ ਆਉਣ ਤੱਕ ਉਹਦੀ ਵੇਟ ਕਰਨੀ ਪੈਂਦੀ ਸੀਗੀ ਵੀ ਇੰਨੇ ਵਜੇ ਉਹ ਆਊਗਾ। ਕਈ ਵਾਰੀ ਵਿਚਾਰਾ ਲੇਟ ਵੀ ਹੋ ਜਾਂਦਾ ਸੀ। ਸੋ ਪਰ ਫਿਰ ਵੀ ਅਸੀਂ ਜਸ਼ਨ ਦਾ ਨਾਮ ਨਾ, ਜਦੋਂ ਦਾ ਉਹਨੇ 5G phone ਲਿਆ, ਉਹਦਾ ਨਾਮ ਨਾ ਵਾਈਫਾਈ ਰੱਖਿਆ ਹੋਇਆ, ਓਏ ਵਾਈਫਾਈ ਇੱਧਰ ਆ ਜਾ।
ਸਹੀ ਗੱਲ ਆ।
ਸੋ ਹੁਣ ਸਰਦਾਰ ਦੱਸੋ ਪ੍ਰੋਸੈਸ ਬਾਰੇ, ਇਹਦੇ ਤੁਹਾਨੂੰ ਜ਼ਿਆਦਾ ਨੌਲੇਜ ਹੈ।
108 ਮੈਗਾਪਿਕਸਲ ਕੈਮਰਾ।
ਯੈਸ।
ਠੀਕ ਆ, ਦੇਖ ਉਹ 108 ਮੈਗਾਪਿਕਸਲ ਕੈਮਰਾ, ਬਰਾਈਟਨੈਸ ਸਕਰੀਨ ਦੀ ਦੇਖੋ, ਉਹਦੇ 'ਚ ਵੀ ਫਰਕ ਪੈ ਰਿਹਾ।
ਇੱਧਰ ਥੋੜ੍ਹੀ ਦੱਸਣਾ, ਉੱਧਰ ਦੱਸਣਾ ਆਪਾਂ।
ਥੋੜ੍ਹੀ ਜਿਹੀ ਡਿਮ ਕਰਦਾ ਤਾਂ ਉਹਦੇ 'ਚ ਹਜੇ ਵੀ ਨਹੀਂ ਸਹੀ ਆ ਰਿਹਾ, ਥੋੜ੍ਹੀ ਜਿਹੀ ਹੋਰ ਡਿਮ ਕਰਦਾ ਹੁਣ ਸਹੀ ਆ। ਇੰਨਾ ਜ਼ਿਆਦਾ ਇਹਦਾ ਉਹ ਤੇਜ਼ ਆ। ਅਤੇ ਕੈਮਰਾ ਵੀ ਲੁੱਕ ਦੇਖੋ,
ਬਹੁਤ ਘੈਂਟ ਆ। ਹੁਣ ਤੁਸੀਂ ਖੁਸ਼ ਹੋ?
ਕਵਰ ਚੜ੍ਹਾ ਕੇ ਇੱਦਾਂ ਦਾ ਕਵਰ ਲਾ ਕੇ।
ਕਵਰ ਵਗੈਰਾ ਮੈਂ ਸਾਰਾ ਕੁਝ ਦਿਖਾਇਆ ਸੀਗਾ। ਵੈਸੇ ਤਾਂ ਬਹੁਤ ਹੀ ਪਤਲਾ ਜਿਹਾ ਬਰੀਕ ਜਿਹਾ ਫੋਨ ਆ ਨਾ, ਤੁਹਾਨੂੰ ਕਿੰਨਾ ਸੌਖਾ ਲੱਗੂਗਾ ਫੜਨਾ ਵੀ।
ਅਤੇ ਇਹਦੀ ਪੂਰੀ ਨਾ ਟੱਚ ਹੀ ਆ ਪੂਰੀ, ਬੈਜ਼ਲਸ ਤਾਂ ਹੈ ਹੀ ਨਹੀਂ ਪੂਰੀ, ਉਹਦੇ ਉੱਤੇ ਉਹ ਆ, ਥੱਲੇ ਬਟਨ ਆ, ਪੂਰੀ ਟੱਚ ਹੀ ਆ, ਹੈ ਹੀ ਨਹੀਂ ਮਾੜੀ ਜਿਹੀ ਵੀ ਉਹ ਨਹੀਂ ਹੈ, ਜਗ੍ਹਾ ਨਹੀਂ ਹੈ ਵੀ ਜਿੱਥੇ ਟੱਚ ਨਾ ਹੋਵੇ।
ਪਰ ਨਾ ਸਰਦਾਰ ਨੂੰ ਨਾ ਬਚਾ ਬਚਾ ਕੇ ਰੱਖਣਾ ਪੈਣਾ ਫੋਨ, ਕਿਉਂਕਿ ਇਦਾਂ ਦੇ ਨਾ ਡਰ ਵੀ ਬਹੁਤ ਹੁੰਦਾ ਜੇ ਡਿੱਗ ਜੇ ਤਾਂ, ਹਨਾ।
ਹਾਂ, ਐਮੋਲੇਡ ਟੱਚ ਆ, 5000 ਦੀ ਟੱਚ ਪੈਣੀ ਹੈ ਜੇ ਕੁਛ ਹੋ ਜਾਏ।
ਇਦਾਂ ਕਾਹਤੋਂ ਸ਼ੁਭ ਸ਼ੁਭ ਬੋਲੋ,
ਦੱਸ ਰਿਹਾ।
ਜਲਦੀ ਬੋਲੋ, ਫਿਰ ਬਲੌਗ the and ਕਰਨਾ।
ਬਸ ਆਹੀ ਸੀਗੇ ਇਹਦੇ ਫੀਚਰ, ਤੇ ਹੁਣ ਫੇਰ ਬਲੌਗ ਬਣਾ ਕੇ ਤੁਹਾਨੂੰ ਫੇਰ ਦੱਸਾਂਗੇ ਕੱਲ੍ਹ ਨੂੰ।
ਸੋ ਹੁਣ ਆਪਾਂ ਸਰਦਾਰ ਸਾਹਿਬ ਖੁਸ਼ ਹੋ ਗਏ।
ਹੁਣ ਆਪਾਂ ਮਿਲਦੇ ਹਾਂ ਬਾਅਦ ਚ।
ਕਿੰਨਾ 15,000 ਦਾ ਪਿਆ ਨਾ ਫੋਨ? ਮੈਂ 15,000 ਦੱਸਿਆ ਉਹਨਾਂ ਨੂੰ ਵੀ 15,000 ਚ ਪਿਆ ਇਹ ਫੋਨ ਸਾਨੂੰ।
16।
16 ਚ ਪਿਆ? ਪਹਿਲਾਂ 15 ਕਹੀ ਜਾਂਦੇ ਸੀਗੇ।
ਉਹ ਨਹੀਂ, ਇਹਦੀ ਨਾਲ ਐਸੈਸਰੀ ਵੀ ਮੰਗਾਈ ਹੈ ਨਾ, ਸਾਰਾ ਕੁਛ ਗਲਾਸ ਗਲੂਸ ਸਾਰਾ ਕੁਛ ਨਾਲ ਹੀ ਮੰਗਾਇਆ, ਇੰਸ਼ੋਰੈਂਸ।
ਓਕੇ, ਵੈਸੇ ਤਾਂ ਆਪਾਂ ਫੋਨ ਆਪਣਾ ਨੂੰ 15 ਚ ਪਿਆ ਵਾ, ਫੋਨ 15 ਚ ਪਿਆ ਵਾ।
ਹਾਂ, ਵੈਸੇ ਇਕੱਲਾ ਫੋਨ 15 ਦਾ।
ਸੋ ਹੁਣ ਬਾਬਾ ਜੀ ਸਾਰਿਆਂ ਨੂੰ ਵਧਾਉਣ ਜਦੋਂ ਕੋਈ ਵੀ ਚੀਜ਼ ਲੈਂਦਾ ਨਾ, ਮੈਨੂੰ ਬਹੁਤ ਖੁਸ਼ੀ ਹੁੰਦੀ ਆ ਤੇ ਮੈਨੂੰ ਹੋਰਾਂ ਨੂੰ ਦੇਖ ਕੇ ਵੀ ਖੁਸ਼ੀ ਹੁੰਦੀ ਆ ਜਦੋਂ ਕੋਈ ਆਉਂਦਾ। ਸੋ ਜਿੰਨੇ ਆਪਾਂ ਖੁਸ਼ ਹੁੰਦੇ ਆ, ਉਨੀ ਹੀ ਤਰੱਕੀ ਆਪਾਂ ਨੂੰ ਮਿਲਦੀ ਆ ਅੱਗੇ ਜਾ ਕੇ।
ਹਾਂ, ਸਹੀ ਗੱਲ ਹੈ।
ਸੋ ਹੁਣ ਅਸੀਂ ਮੰਮੀ ਨੂੰ ਦਿਖਾਵਾਂਗੇ, ਜਸ਼ਨ ਨੂੰ ਦਿਖਾਵਾਂਗੇ, ਪਾਪਾ ਨੂੰ ਵੀ ਦਿਖਾਵਾਂਗੇ ਫੋਨ ਵਾ। ਹੁਣ ਨਾ
ਤੇ ਹੁਣ ਤੋਂ ਪਹਿਲਾਂ ਸੈਟਿੰਗ ਕਰੀਏ ਜੀ, ਸੈਟਿੰਗ ਬਹੁਤ ਕਰਦਾ ਹੁਣ।
ਹੁਣ ਇਹਦੀ ਸੈਟਿੰਗ ਕਰਾਂਗੇ ਅਸੀਂ। ਹੁਣ ਸਰਦਾਰ ਨੂੰ ਇੱਦਾਂ ਵਾ, ਤੂੰ ਵੀਡੀਓ ਵੀਡੀਓ ਸਾਰਾ ਕੁਝ ਛੱਡ ਦੇ, ਤੂੰ ਬਸ ਇੱਦਾਂ ਮੇਰੀ ਸੈਟਿੰਗ ਕਰਵਾ ਤੇ ਨਾ। ਹੁਣ ਕੰਪੇਅਰ ਕਰਨਗੇ ਵੀ ਤੇਰੇ ਫੋਨ ਦੇ ਵਿੱਚ ਦੇਖੋ ਇੱਦਾਂ ਦੀ ਵੀਡੀਓ ਆਉਂਦੀ ਹੈ, ਮੇਰੇ ਫੋਨ 'ਚ ਇੱਦਾਂ ਦੀ ਆਉਂਦੀ ਹੈ, ਥੋੜ੍ਹੀ ਜਿਹੀ ਫੁਕਰੀ ਮਾਰਨਗੇ।
ਹੂੰ ਹੂੰ ਹੂੰ।
ਸੋ ਬਸ ਹੁਣ ਆਪਾਂ ਐਂਡ ਕਰਦੇ ਹਾਂ ਵਲੌਗ ਦਾ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੀ ਆਪਾਂ ਤੁਹਾਨੂੰ ਗੱਲ ਦੱਸੀ ਆ ਬਈ ਤੁਸੀਂ ਨਾ ਪਾਰਸਲ ਲੈਂਦੇ ਸਮੇਂ ਉਹ ਤੋਂ ਬਾਅਦ ਜਦੋਂ ਓਪਨ ਕਰਦੇ ਹੋ ਪਾਰਸਲ ਨੂੰ, ਤਾਂ ਤੁਸੀਂ ਉਹ ਵੀਡੀਓ ਜ਼ਰੂਰ ਰਿਕਾਰਡ ਕਰਿਆ ਕਰੋ, ਤਾਂ ਕਿ ਜਿਹੜਾ ਆਪਣੀ ਵੀਡੀਓ ਆ ਉਹ ਆਪਾਂ ਕੋਈ ਵੀ ਐਕਸ਼ਨ ਲੈ ਸਕਦੇ ਹਾਂ ਫਿਰ, ਜੇ ਆਪਣੇ ਪਾਰਸਲ ਆਪਣਾ ਸਹੀ ਨਹੀਂ ਪਹੁੰਚਦਾ ਜਾਂ ਕੁਛ ਵੀ ਕੋਈ ਵੀ ਇਸ਼ੂ ਆ।
ਬਿਲਕੁਲ।
ਸੋ ਇਸ ਕਰਕੇ ਉਹ ਗੱਲ ਦਾ ਤੁਸੀਂ ਜ਼ਰੂਰ ਧਿਆਨ ਰੱਖਿਆ ਕਰੋ। ਸੋ ਵੈਸੇ ਆਪਾਂ ਇਹ ਜੀਓ ਮਾਰਟ ਤੋਂ ਮੰਗਵਾਇਆ ਸੀਗਾ, ਔਡਰ ਕੀਤਾ ਸੀਗਾ, ਹੈ ਨਾ ਜੀ?
ਹੂੰ ਹੂੰ। ਜੀਓ ਮਾਰਟ।
ਹਾਂਜੀ। So thank you so much. Video ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ ਜੀ।
ਧੰਨਵਾਦ ਜੀ।